ਕੀ ਲੱਗਦਾ ਸੀ ਤੁਹਾਡਾ ਮੇਰੇ ਹਸਬੰਡ ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ ਪਤਾ ਲੱਗਾ ਕੀ ਹੋਇਆ ਥੇ ਭਾਜੀ ਉਹਨਾਂ ਦਾ ਫੋਨ ਆਇਆ ਕਿਹਨਾਂ ਦਾ ਫੋਨ ਆਇਆ ਸੀ ਹਸਬੰਡ ਦਾ 9 ਵਜੇ ਤੱਕ ਮੈਂ ਵੇਟ ਕੀਤੀ ਕਾਲ ਕੀਤੀ ਉਹਨਾਂ ਦਾ ਨੈਟ ਬੰਦ ਰੋਂਦੇ ਰੋਂਦੇ ਮੈਸੇਜ ਕੀਤਾ ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ ਮਤਲਬ ਬਹੁਤ ਤਲਤਾਂ ਦਰਦ ਹੋ ਰਹੀਆਂ ਮੇਰੇ ਬੱਚੇ ਨੂੰ ਨਾ ਮਾਰੀ ਰਉਂਦੇ ਜਾਂਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ ਮੇਰੇ ਬੱਚੇ ਨੂੰ ਨਾ ਮਾਰੀ ਮੇਰੇ ਬੱਚੇ ਨੂੰ ਕੁਝ ਨਾ ਕਰਨਾ ਇੰਨਾ ਨਹੀਂ ਦੱਸਿਆ ਪਾਜੀ ਰੋਂਦੇ ਗਏ ਮੇਰੇ ਲੱਤਾਂ ਦਰਦ ਹੋ ਰਹੀਆਂ ਮੇਰਾ ਸਿਰ ਦਰਦ ਹੋ ਰਿਹਾ ਮੇਰਾ ਸਰੀਰ ਦਰਦ ਹੋ ਰਿਹਾ ਬਾਅਦ ਆਖਰੀ 2:30 ਵਜੇ ਬੋਲਿਆ ਜੋਤੀ ਮੇਰੀਆਂ ਲੱਤਾਂ ਗੁੱਟ ਮੇਰੀਆਂ ਪਿੰਨੀਆਂ ਗੁੱਟ ਮੇਰੇ ਦਰਦ ਹੋ ਰਹੀਆਂ ਮੈਂ ਬੋਲੀ ਬਗਤ ਤੁਸੀਂ ਮੇਰੇ ਲਾਗੇ ਨਹੀਂ ਹੋ ਜਿਹੜਾ ਮਤਲਬ ਤੁਹਾਡੇ ਨਾ ਮੈਂ ਇਵੇਂ ਕਰ ਸਕਾਂ ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ ਬਾਦ ਵਿੱਚ ਉਹਨਾਂ ਦਾ 6 ਵਜੇ ਤੱਕ ਨੈਟ ਆਉਣ ਰਿਹਾ ਬਾਅਦ ਵਿੱਚ 4 ਤਰੀਕ ਦੀ ਗੱਲ ਜੋ ਮਤਲਬ 2:30 ਵਜੇ ਤੋਂ ਬਾਅਦ ਆ 6 ਵਜੇ ਤੱਕ ਉਹਦਾ ਨੈਟ ਆਉਣ ਰਿਹਾ ਕੋਈ ਫੋਨ ਨਹੀਂ ਚੱਕ ਸਕਿਆ ਉਹਨਾਂ ਦੀ ਉਦੋਂ ਹੀ ਮਤਲਬ ਛਾਂ ਹੀ ਦਿੱਧ ਹੋ ਗਈ ਮਤਲਬ ਰਾਤ ਫੋਨ ਮੈਂ ਚੱਕ ਕਰਦੀ ਰਹੀ ਉਹਨਾਂ ਦਾ ਫੋਨ ਨਹੀਂ ਲੱਗਾ ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ ਉਹਨਾਂ ਘਰੇ ਗਈ ਮੈਂ ਨੰਬਰ ਲੈਣ ਉਹਨਾਂ ਨੰਬਰ ਦਿੱਤਾ ਮਾਸੀ ਜੀ ਦਾ ਭਤੀਜਾ ਬਾਹਰ ਗਿਆ ਸੀ ਉਹਨਾਂ ਕੋ ਨੰਬਰ ਲਿਆ ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ ਆਪਾਂ ਉਧਰ ਮम्मा ਚਲ ਗਏ ਨੋ ਸੱਸੇ ਗਈਆਂ ਆਪਾਂ ਮम्मा ਦੀ ਮਾਸੀ ਦੀ ਮਤਲਬ ਪਰਜਾਈ ਦਾ ਫੋਨ ਆਇਆ ਕਿਵੇਂ ਆ ਇਹਨਾਂ ਨੇ ਕਿਹਾ ਨੰਬਰ 2 ਉਹਦਾ ਮਤਲਬ ਵਿਜੇ ਦਾ ਜਿੱਥੇ ਵੀ ਮਤਲਬ ਉਹ ਹੈਗਾ ਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਦੀ ਹਾਂਜੀ ਭਤੀਜਾ ਇਹਨਾਂ ਦਾ ਕਹਿੰਦੇ ਕਿ ਉਹਨਾਂ ਦੀ ਰਾਦੀ ਦੱਤ ਹੋ ਗਈ ਆ ਤਾਨੂੰ ਕਿੰਨੇ ਦੱਸਿਆ ਹੈ ਸਾਨੂੰ ਮਤਲਬ ਮਮਾ ਜੀ ਦੇ ਭਤੀਜੇ ਨੇ ਦੱਸਿਆ ਉਹਨਾਂ ਦੇ ਮਾਮਾ ਜੀ ਦੇ ਬੇਟੇ ਕੰਪਨੀ ਇੱਕ ਸੀਗੀ ਰੂਮ ਅਲੱਗ-ਅਲੱਗ ਸੀਗੇ ਉਹਨਾਂ ਪਹਿਲਾਂ ਨਾ ਤੁਹਾਨੂੰ ਹੂਮ ਕੀਤਾ ਸਾਨੂੰ ਨਹੀਂ ਦੱਸਿਆ ਉਹਨਾਂ ਨੇ ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਹੀ ਦੱਸ ਦਿੱਤਾ ਸਾਨੂੰ ਅਗਲੇ ਦਿਨ ਪਤਾ ਇਹ ਨਾ ਨਹੀਂ ਦੱਸਿਆ ਅੱਛਾ ਭੇਦ ਭੇਰੀ ਆਏ ਵੀ ਹਾਂਜੀ ਭੇਦ ਆਏ ਮਤਲਬ ਕੋਈ ਕੁਝ ਬੋਲਦਾ ਰਿਹਾ ਕੋਈ ਕੁਝ ਬੋਲਦਾ ਰਿਹਾ ਉਹਨਾਂ ਦੇ ਬਾਰੇ ਕੀ ਹਾਲਾਤ ਕਿ ਤਰ੍ਹਾਂ ਦੇਖਤਾ ਠੀਕ ਹਾਲਾਤ ਬਹੁਤ ਮਾੜੇ ਆ ਪਹਿਲਾਂ ਮਤਲਬ ਵੱਡਾ ਜੇਠ ਸੀਗਾ ਉਹਨਾਂ ਦੀ 4 ਬੱਚੇ ਛੱਡ ਕੇ ਦੱਤ ਹੋ ਗਈ ਉਸ ਤੋਂ ਬਾਅਦ ਬੱਚਾ ਮੇਰਾ 6 ਦਿਨ ਦਾ ਸੀਗਾ ਜਦੋਂ ਸੋਹਰੇ ਦੀ ਦੱਤ ਹੋ ਗਈ ਉਸ ਤੋਂ ਬਾਅਦ ਆ 11 ਨੂੰ ਮੇਰੇ ਬੱਚਾ ਸਾਲ ਦਾ ਹੋਇਆ 8 ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ ਉਹਨਾਂ ਜਿਹੋ ਤੇਰੀ ਦੱਤ ਹੋ ਗਈ ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ ਘਰ ਬਣਾਉਣਾ ਕਈ ਉਹਨਾਂ ਦੀ ਉਮੀਦਾਂ ਸੀਗੀਆਂ ਉਮੀਦਾਂ ਟੁੱਟ ਗਈਆਂ ਉਹਨਾਂ ਦੀ ਕੁਝ ਨਹੀਂ ਕਰ ਸਕੇ ਹਾਂਜੀ ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ ਸਰਕਾਰ ਤੋਂ ਜਾਂ ਕੋਈ ਸਮਾਜ ਸੇਵੀ ਜਥੇ ਹੁੰਦੇ ਆ ਸਮਾਜ ਸੇਵੀ ਕੁਝ ਦਾਨ ਦਾਨੀ ਸੱਜਣ ਕੀ ਚਾਹੁੰਦੇ ਕੀ ਤੁਸੀਂ ਅਸੀਂ ਚਾਹੁੰਨੇ ਆ ਸਾਡਾ ਘਰ ਬੂਆ ਬਣਾ ਦੇ ਸਕਣਾ ਮੇਰੇ ਨਾਮ ਪਾਜੀ ਗੁਰਨਾਬ ਸਿੰਘ ਹੈ ਜੀ ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸ੍ਰੇਸ਼ਟੀ ਵਾਲੇ ਆ ਤੇ ਸਾਡੀ ਵੱਧ ਤੋਂ ਵੱਧ ਇਹਨਾਂ ਪ੍ਰਵਾਦੀ ਮਦਦ ਕੀਤੀ ਜਾਵੇ ਕੋ ਕਮਰੇ ਵੇਖੋ ਇਹਨਾਂ ਦੀ ਸੱਤਾ ਡਿੱਗੀਆਂ ਆ ਤੇ ਇੱਕ ਆਡੀ ਜਿਹੜੀ ਡੈੱਡ ਬੋਡੀ ਬਾਹਰ ਆ ਉਹ ਸਾਨੂੰ ਦਿੱਤੀ ਜਾਵੇ ਆਈ ਗੋ ਬੱਚੇ ਦਾ ਮੂੰਹ ਵੇਖ ਚਹੀਏ ਪਰਿਵਾਰ ਵੇਖੋ ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ ਤਾਂ ਇਹੀ ਮਦਦ ਮੰਗਦੇ ਆ ਜਿਹੜੇ ਸੇਵਾ ਸੇਵ ਸੇਵਾ ਵਾਲੇ ਆ ਇਹ ਕਹਿੰਦੇ ਤੋ ਕੀ ਕਾਸਟ ਕੀਤੀ ਸੀ ਭਾਈ ਸਾਹਿਬ ਇਕਨਈਆ ਜੀ ਜੁਗੇਟੀ ਵਾਲੇ ਉਹਨਾਂ ਦਾ ਰਿਕਵੈਸਟ ਕੀਤੀ ਆ ਉਹ ਵੇਖੋ ਸਾਡੀ ਮਦਦ ਕਰਨਗੇ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬੇਟਾ ਹਾਂਜੀ ਕਦੋਂ ਗਿਆ ਸੀ ਅੱਜ ਭਾਈ 6 ਮਹੀਨੇ ਹੋ ਗਏ ਸਾਰੇ ਗਏ ਕਿ ਨਾ ਬਲਵਿੰਦਰ ਉਹ ਕਿਤਰਾ ਪਤਾ ਲੱਗਾ ਪੀ ਉਹ ਪਤਾ ਤਾਂ ਲੱਗਾ ਮੈਂ ਰੋਨੇ ਕਰ ਲਵੰਦਿਆਂ ਨੇ ਕਿਸੇ ਨੇ ਪਾਇਆ ਵੀ ਇਹਦਾ ਡੈੱਟ ਹੋ ਗਈ ਆ ਚੁੱਕ ਚਗਾ ਕੇ ਬੀ ਆਜੀ ਬੀ ਆਜੀ ਚੁੱਕ ਕੇ ਕੱਲਿਆ ਪੈਸਾ ਦਾ ਕਰਜ਼ਾ ਵੀ ਜੋ ਉਸੇ ਤਰ੍ਹਾਂ ਖੜਾ ਹੋਇਆ ਘਰ ਕਿੱਦੇ ਰੋਟੀ ਦੀ ਮੁਸ਼ਕਲ ਹੋਈ ਇਹ ਨਾ ਕਿ ਰੋਟੀ ਪਕਾਉਣ ਵਾਲਾ ਉਹਦੇ ਸਿਰ ਤੇ ਅੱਗੇ ਤਾਂ ਪਿਓ ਮਰ ਗਿਆ ਭਰਾ ਵੱਡਾ ਮਰ ਗਿਆ ਉਹਦੇ ਵੀ ਨਿਕ ਨਿਕ ਜਨਾਲਦਾਰੀ ਕੋਈ ਹਾਲਮੰਦਾ ਰੋਟੀ ਪਕਾਉਣ ਜੋਗਾ ਨਹੀਂ ਮਗਰਾਗਾ ਇੱਕੋ ਜੀਆਂ ਇੱਕੋ ਜੀਆਂ ਤੇ ਇਹਨਾਂ ਨਵੇਂ ਸਸੂ ਹੋ ਗਈਆਂ ਨਾ ਕਿ ਚਾਰ ਗੁੱਡੀਆਂ ਦੀ ਇੱਕ ਕਾਕਾ ਕੋਈ ਜਿਹੜੇ ਪਹਿਲੇ ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ ਹੋਰੀਆਂ ਚਾਰ ਬੇਟੀਆਂ ਹਾਂ ਚਾਰ ਗੁੱਡੀਆਂ ਇੱਕ ਕਾਕਾ ਵੀ ਕਾਕਾ ਵੀ ਖਲੋਤਾ ਇੱਥੇ ਜਾ ਕੋਈ ਹਾਲ ਨਹੀਂ ਮੰਦਾ ਹਾਲ ਪਤਾ ਮੈਂ ਕਿਹਦੇ ਆਲੇ ਰੋਟੀ ਤਾਂ ਪਕਾਉਣਾ ਮਗਰ ਸਾਰਾ ਨਹੀਂ ਕੋਜੀਆਂ ਸਾਰੀਆਂ ਹੋ ਗਈਆਂ ਬਿਆਜੀ ਚੋ ਕਾਕਾ ਗਲੇ ਪੈਣ ਪਰ ਪਿੰਡ ਦਾ ਵਾਸਤੇ ਜਿਹੜੇ ਮਤ ਕਰਨ ਲੰਗਰ ਪਾਣੀ ਪੱਲਾਗਾ ਉਦੋਂ ਦਾ ਲੱਗਾ ਤਾਂ ਪੰਡਾਰਾ ਲਾਸ਼ ਦਾ ਕੀ ਕੀਤਾ ਹੈ ਹੈ ਲਾਸ਼ ਦਾ ਪਤਾ ਨਹੀਂ ਜੀ ਹੋਣੀ ਆ ਕਿ ਨਹੀਂ ਆ ਜੀ ਹੋਣੀ ਕਿਸੇ ਨੇ ਤੁਹਾਨੂੰ ਅਪਰੋਚ ਕੀਤੀ ਆ ਕਿਸੇ ਨੇ ਹਾਂਜੀ ਕੀਤੀ ਆ ਉੱਥੇ ਇੱਕ ਮੁੰਡਾ ਬਾਹਰ ਗਿਆ ਉਹਨੇ ਆਖਿਆ ਵੀ ਮੈਂ ਤਾੜਾ ਕਰਾਂਗਾ ਸਾਰਾ ਵੇਖੋ ਕਿਦੋਂ ਹੁੰਦੀ ਆ ਉਹ ਵੀ ਨਗਰ ਹੀੜਿਆ ਕਰਨ ਬਦਾ ਸਰਕਾਰ ਕੋਲੋਂ ਜਾਂ ਕੋਈ ਜਿਹੜੀਆਂ ਸਸਤਾ ਵਾ ਕੀ ਕੀ ਮਾਰਕਾ ਜੇ ਕੋਈ ਸਰਕਾਰ ਨਹੀਂ ਕੀਤੀ ਅਜੇ ਨਗਰ ਹੀੜਿਆ ਆਪਣੇ ਪਿੰਡ ਦੇ ਮੁੰਡੇ ਜਾ ਕੇ ਹੈ ਕੀ ਚਾਹੁੰਦੇ ਚਪਲ ਦੀ ਸਰਕਾਰ ਕੋਲੋਂ ਯਾ